ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਰਾਤ 11 ਵਜੇ ਦੇ ਕਰੀਬ ਪੁਲਿਸ ਨੇ ਹਾਈ ਟੈਕ ਨਾਕੇ ਤੇ ਚਿੱਟੇ ਰੰਗ ਦੀ ਵੈਗਨਰ PB 05 AR 0472 ਕਾਰ ਦੀ ਚੈਕਿੰਗ ਕੀਤੀ, ਜਿਸ ਵਿੱਚ ਚੈਕਿੰਗ ਦੌਰਾਨ ਇੱਕ ਕਿੱਟ ਬੈਗ ਮਿਲਿਆ। ਜਦੋਂ ਉਸ ਕਿੱਟ ਬੈਗ ਨੂੰ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਵਿੱਚ 19,50,455 ਰੁਪਏ ਕੀਤੇ ਬਰਾਮਦ। ਇਸ ਕਾਰ ਵਿੱਚ ਸਵਾਰ ਅਮਿਤ ਕੁਮਾਰ ਪੁੱਤਰ ਜੈਲਾਸ਼ ਚੰਦ ਵਾਸੀ ਫਿਰੋਜ਼ਪੁਰ ਕੈਂਟ, ਅਨਿਲ ਕੁਮਾਰ ਪੁੱਤਰ ਲਛਮਣ ਦਾਸ ਵਾਸੀ ਫਿਰੋਜ਼ਪੁਰ ਕੈਂਟ ਅਤੇ ਦੀਪਕ ਕੋਹਲੀ ਪੁੱਤਰ ਲਛਮਣ ਦਾਸ ਵਾਸੀ ਫਿਰੋਜ਼ਪੁਰ ਕੈਂਟ ਸਵਾਰ ਸਨ। ਇਹਨਾਂ ਕੋਲੋਂ 19,50,455 ਰੁਪਏ ਬਰਾਮਦ ਹੋਏ ਹਨ ਅਤੇ ਜਦੋਂ ਇਹਨਾਂ ਕੋਲੋਂ ਇਸ ਭਾਰੀ ਕੈਸ਼ ਰੱਖਣ ਬਾਰੇ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਇਹ ਕੋਈ ਵੀ ਕਾਗਜ਼ ਪੱਤਰ ਪੇਸ਼ ਨਹੀਂ ਕਰ ਸਕੇ ਹਨ। ਪੁਲਿਸ ਵੱਲੋਂ ਇਸ ਘਟਨਾ ਦੀ ਜਾਣਕਾਰੀ ਇਨਕਮ ਟੈਕਸ ਅਫਸਰ ਸ਼੍ਰੀ ਟੀਪੀ ਸਿੰਘ ਜੀ ਨੂੰ ਇਤਲਾਹ ਦਿੱਤੀ ਗਈ ਹੈ, ਜਿਨ੍ਹਾਂ ਜ਼ੁਬਾਨੀ ਕਿਹਾ ਕਿ ਤੁਸੀਂ ਫਰਦਾਂ ਰਾਹੀਂ ਕਬਜ਼ਾ ਪੁਲਿਸ ਵਿੱਚ ਲੈ ਲਵੋ, ਜਿਸ ਬਾਰੇ ਸਵੇਰੇ ਦਫ਼ਤਰ ਟਾਈਮ ਤੇ ਇਨਕਮ ਟੈਕਸ ਦਫ਼ਤਰ ਦਾ ਕੋਈ ਅਫਸਰ ਭੇਜਿਆ ਜਾਵੇਗਾ, ਜੋ ਉਪਰੋਕਤ ਕੈਸ਼ ਨੂੰ ਫਰਦ ਹਜਾ ਰਾਹੀਂ ਕਬਜ਼ਾ ਪੁਲਿਸ ਵਿੱਚ ਲਿਆ ਗਿਆ।
ਹਾਈਟੈਕ ਨਾਕੇ ਤੇ ਗੱਡੀ ਦੇ ਵਿੱਚੋਂ ਬਰਾਮਦ ਕੀਤਾ ਕੈਸ਼, ਕਿੰਨਾ ਕੈਸ਼ ਆ, ਕਿਹੜੀ ਗੱਡੀ ਸੀ, ਕਿੰਨੇ ਵਜੇ ਦਾ ਟਾਈਮ ਸੀ, ਕਿੰਨਾ ਕੈਸ਼ ਬਰਾਮਦ ਕੀਤਾ?
ਇਹ ਕੱਲ੍ਹ ਬੀਤੀ ਰਾਤ ਕਰੀਬ 11 ਵਜੇ ਰਾਤ ਹਾਈਟੈਕ ਨਾਕਾ ਫਿਲੌਰ ਹਾਈਵੇ ਉੱਪਰ ਲੱਗਾ ਹੋਇਆ ਸੀ, ਜਿੱਥੇ ਚੈਕਿੰਗ ਦੌਰਾਨ ਇੱਕ ਵੈਗਨਰ ਗੱਡੀ ਨੰਬਰ PB 05 AR 0472 white ਕਲਰ ਆਈ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜਾ ਇੱਕ ਕਿੱਟ ਬੈਗ ਬਰਾਮਦ ਹੋਇਆ, ਜਿਸ ਵਿੱਚ 19,50,455 ਰੁਪਏ ਦੀ ਰਿਕਵਰੀ ਹੋਈ ਹੈ।
ਜੀ ਜੀ ਜੀ। ਜੀ। ਹਾਂਜੀ। ਠੀਕ ਹੈ।
ਜੋ ਇਹ ਕੈਸ਼ ਜਿਹੜਾ ਜਿਸ ਨੂੰ ਲੈ ਕੇ ਜਾ ਰਿਹਾ ਸੀ ਅਮਿਤ ਕੁਮਾਰ, ਅਨਿਲ ਕੁਮਾਰ ਅਤੇ ਦੀਪਕ ਕੋਹਲੀ, ਇਹ ਫਿਰੋਜ਼ਪੁਰ ਕੈਂਟ ਦੇ ਰਹਿਣ ਵਾਲੇ ਨੇ।
ਠੀਕ ਹੈ ਜੀ।
ਇਹ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ ਪੱਤਰ ਨਹੀਂ ਪੇਸ਼ ਕਰ ਸਕੇ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਪਸ ਦਾ ਹੈਗਾ।
ਠੀਕ ਹੈ। ਹਾਂ। ਹੂੰ।
ਜਿਸ ਸੰਬੰਧੀ ਅਸੀਂ ਜੋ ਇਨਕਮ ਟੈਕਸ ਆਫੀਸਰ ਨੂੰ ਰਾਤ ਵੇਲੇ ਨੋਟ ਕਰਵਾਇਆ ਸੀ, ਪਰ ਉਹਨਾਂ ਦੇ ਅਜੇ ਤੱਕ ਕੋਈ ਆਫੀਸਰ ਨਹੀਂ ਆਇਆ।
ਜੀ। ਹੂੰ।
ਜੋ ਇਸ ਉੱਤੇ ਜੋ ਕਾਰਵਾਈ ਆ ਉਹ ਅੱਗੇ ਦੀ ਇਨਕਮ ਟੈਕਸ ਵਿਭਾਗ ਕਰੇਗਾ।
ਹੂੰ।
ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਮੀਮੋ ਤਿਆਰ ਕਰਕੇ ਇੱਥੇ ਅਸੀਂ ਥਾਣੇ ਵਿੱਚ ਜਮ੍ਹਾਂ ਕੀਤਾ ਹੈ।
ਹੂੰ। ਕੀ ਲੱਗਦਾ ਇਹ ਮਤਲਬ ਜੂਹੇ ਜਾਹੇ ਦਾ ਪੈਸਾ ਤਾਂ ਨਹੀਂ, ਇਹ ਕੀ ਲੱਗਦਾ ਅੰਦਾਜ਼ਾ?
ਨਹੀਂ, ਇਹੋ ਜਿਹੀ ਕੋਈ ਗੱਲ ਮੁੱਢਲੀ ਇਨਵੈਸਟੀਗੇਸ਼ਨ 'ਚ ਨਹੀਂ ਸਾਹਮਣੇ ਆਈ।
ਹਾਂਜੀ। ਓਕੇ।
ਬਾਕੀ ਉਹ ਇਸ ਬਾਰੇ ਪੇਪਰ ਪੇਸ਼ ਕਰਨਗੇ, ਜਿਨ੍ਹਾਂ ਪੁੱਛਗਿੱਛ 'ਤੇ ਦੱਸਿਆ ਸੀ ਕਿ ਅਸੀਂ ਫਿਰੋਜ਼ਪੁਰ ਤੋਂ ਜੋ ਕਣਕ ਦੀ ਸਪਲਾਈ ਕਰਦੇ ਵੱਖ-ਵੱਖ ਫਲੋਰ ਮਿੱਲਾਂ ਨੂੰ ਲੁਧਿਆਣਾ ਵਿੱਚ, ਇਹ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ।
ਜੀ ਜੀ ਜੀ। ਠੀਕ ਹੈ ਜੀ। ਕਿੱਧਰੋਂ ਜਾ ਰਹੇ ਸੀ, ਜਲੰਧਰ ਨੂੰ?
ਇਹ ਲੁਧਿਆਣਾ ਤੋਂ ਜਲੰਧਰ ਨੂੰ ਜਾ ਰਹੇ ਸੀ।
ਜਲੰਧਰ ਨੂੰ ਜਾ ਰਹੇ ਆ। ਕੀ ਬੰਦੇ ਜਿਹੜੇ ਦੋ ਜਣੇ ਜਿਨ੍ਹਾਂ ਤੋਂ ਬਰਾਮਦ ਹੋਇਆ ਕੈਸ਼, ਉਹ ਬੰਦੇ ਆਪਣੇ ਕੋਲ ਹੈ?
ਹਾਂਜੀ। ਨਹੀਂ ਜੀ, ਉਹ ਬੰਦੇ ਅਸੀਂ ਮੌਕੇ 'ਤੇ ਰਿਲੀਜ਼ ਕਰ ਦਿੱਤੇ ਸੀ, ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਗਿਆ।
ਰਿਲੀਜ਼ ਕਰਤੇ, ਜ਼ਬਤ ਕਰ ਲਿਆ।
ਹਾਂਜੀ।